ਹਾਂਜੀ ਪੰਜਾਬੀਓ, ਕੀ ਹਾਲ ਆ ਵੀ? ਕਹਿੰਦੇ ਵੀ ਜਿੰਨਾ ਨੰਗ ਬੰਦਾ ਹੋਊ, ਓਨਾ ਮਹਿੰਗਾ ਫੋਨ ਹੋਊ, ਜਿੰਨਾ ਸਿੰਪਲ ਤੇ ਵੱਡਾ ਬੰਦਾ ਹੋਊ, ਓਨਾ ਉਹਦੇ ਕੋਲ ਛੋਟਾ ਫੋਨ ਹੋਊ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਵੈਸੇ ਤਾਂ ਇਹ ਗੱਲ ਸਮਾਜ ਇਹ ਕਹਿੰਦਾ ਸਾਰਾ, ਸਿਆਣੇ ਕਹਿੰਦੇ ਨੇ, ਹੋਰ ਤਾਂ ਹੋਰ ਆਪਣੇ ਗੁਰੂ ਸਾਹਿਬ ਦਾ ਵੀ ਇਹੀ ਸਿਧਾਂਤ ਆ ਕਿ ਸਿੰਪਲ ਲਿਵਿੰਗ ਹਾਈ ਥਿੰਕਿੰਗ। ਪਰ ਅੱਜ ਜਿਹੜੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸਣ ਜਾ ਰਿਹਾ, ਇਹ ਮੈਨੂੰ ਵਧੀਆ ਲੱਗੀ ਤਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਦੋਸਤੋ, ਇਹ ਗੱਲ ਕਹਿ ਰਹੇ ਨੇ ਡਿਪਟੀ ਸਰਦਾਰ ਗਵਿੰਦਰ ਸਿੰਘ, ਡੀਐਸਪੀ ਸਰਦਾਰ ਗਵਿੰਦਰ ਸਿੰਘ। ਇਹ ਉਹੀ ਡੀਐਸਪੀ ਸਾਹਿਬ ਨੇ, ਬਹੁਤ ਵਧੀਆ ਇਨਸਾਨ ਨੇ। ਇਹ ਉਹੀ ਡੀਐਸਪੀ ਸਾਹਿਬ ਨੇ ਜਿਹੜੇ ਲਾਰੈਂਸ ਬਿਸ਼ਨੋਈ ਨੂੰ, ਜਦੋਂ ਮੂਸੇ ਵਾਲੇ ਦਾ ਕਤਲ ਹੋਇਆ ਸੀ, ਇਹ ਲਾਰੈਂਸ ਬਿਸ਼ਨੋਈ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਦਿੱਲੀ ਤੋਂ ਮਾਨਸਾ ਲੈ ਕੇ ਆਏ ਸੀ। ਪਹਿਲਾਂ ਉਹਨਾਂ ਦੀ ਵੀਡੀਓ ਦੇਖੋ, ਫਿਰ ਆਪਾਂ ਅੱਗੇ ਗੱਲ ਕਰਾਂਗੇ।
ਪੰਜਾਬੀਆਂ ਦੀ ਫਿਤਰਤ ਹੈ ਫੁਕਰਾਪਣ, ਫੁਕਰੇ ਬਣਨਾ, ਆਪਦੇ ਆਪ ਨੂੰ ਦੂਜਿਆਂ ਨਾਲੋਂ ਉੱਤੇ ਦਿਖਾਉਣਾ, ਸੁਪੀਰੀਅਰ।
ਸੁਪੀਰੀਅਰ ਦੱਸਣਾ।
ਇੱਕ ਜਿੰਨਾ ਵੱਡਾ ਬੰਦਾ ਹੋਊ, ਜਿੰਨਾ ਵੱਡਾ ਬੰਦਾ ਹੋਊ, ਉਹਦੇ ਕੋਲੇ ਛੋਟਾ ਫੋਨ ਹੋਊ।
ਹਾਂ।
ਜਿੰਨਾ ਨੰਗ ਬੰਦਾ ਹੋਊ, ਜਿੰਨਾ ਸਾਲਾ ਮਲੰਗ ਬੰਦਾ ਹੋਊ, ਉਹਦੇ ਕੋਲੇ ਐਪਲ 16 ਜੀ, ਐਪਲ 15 ਜੀ, ਫਿਰ ਉਹ ਚਾਰ ਚਾਰ ਵਾਰੀ ਕਰਕੇ ਦਿਖਾਊ ਮੇਰੇ ਕੋਲ ਆਹ, ਪਤਾ ਹੁੰਦਾ ਵੀ ਨੰਗ ਹੈ ਸਾਲਾ।
ਹਾਂਜੀ ਦੋਸਤੋ, ਦੇਖ ਲਈ ਵੀਡੀਓ। ਇਹ ਬਿਲਕੁਲ ਗੁਰੂ ਸਾਹਿਬ ਦਾ ਆਪਣੇ ਦਾ ਸਿਧਾਂਤ ਆ, ਆਪਣੇ ਦਸੇ ਗੁਰੂ ਸਾਹਿਬਾਨਾਂ ਨੇ ਤੇ 11ਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹੀ ਸਿਧਾਂਤ ਦਰਸਾਇਆ ਜਾਂਦਾ, ਇਹੀ ਵਰਤਾਂਤ ਆ ਸਾਰਾ ਸਿੱਖੀਜ਼ਮ ਦਾ ਕਿ ਸਿੰਪਲ ਲਿਵਿੰਗ ਹਾਈ ਥਿੰਕਿੰਗ। ਤੇ ਜੋ ਗੱਲ ਡਿਪਟੀ ਸਾਹਿਬ ਨੇ ਕਹੀ ਆ ਗੋਬਿੰਦਰ ਸਿੰਘ ਨੇ, ਮੈਂ ਇਹਨਾਂ ਦਾ ਕਾਇਲ ਹੋ ਗਿਆ। ਵੈਸੇ ਤਾਂ ਮੈਂ ਇਹਨਾਂ ਦਾ ਪਹਿਲਾਂ ਤੋਂ ਹੀ ਫੈਨ ਆ, ਤੇ ਪਰ ਇੱਕ ਇੱਕ ਗੱਲ ਇਹਨਾਂ ਦੀ ਸੱਚਾਈ ਆ ਬਿਲਕੁਲ। ਵੈਸੇ ਹੁਣ ਤਾਂ ਕੁਝ ਜ਼ਿਆਦਾ ਹੀ ਹੋਇਆ ਪਿਆ ਇਹ ਜਿਹੜਾ ਵਰਤਾਰਾ ਸਿਰਜ ਰਿਹਾ ਨਾ, ਇਹ ਹੁਣ ਜ਼ਿਆਦਾ ਹੀ ਵਧਿਆ ਪਿਆ ਹੈ ਨਾ। ਮੈਂ ਤੁਹਾਨੂੰ ਇਹ ਤਾਂ ਦੱਸ ਰਿਹਾ ਕਿਉਂਕਿ ਰੋਜ਼ ਆਪਾਂ ਦੇਖਦੇ ਹਾਂ ਇਹ ਕੁਛ। ਕੋਈ ਇਹਨਾਂ ਸਿਧਾਂਤਾਂ ਤੇ ਪਹਿਰਾ ਬਿਰਲੇ ਹੀ ਦਿੰਦੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ simple living high thinking. Deputy ਸਾਹਿਬ ਦੀ ਇੱਕ ਗੱਲ ਹੋਰ ਸੁਣਿਓ, ਬਾਕੀ ਚਰਚਾ ਆਪਾਂ ਬਾਅਦ ਚ ਕਰਦੇ ਹਾਂ, ਇੱਕ ਵੀਡੀਓ ਹੋਰ ਸੁਣੋ ਆ ਪਹਿਲਾਂ।
ਜਿੰਨਾ ਵੱਡਾ ਬੰਦਾ ਹੋਊ, ਉਹਦੇ ਕੋਲੇ ਛੋਟੀ ਕਾਰ ਹੋਊ, ਉਹ ਸਿੰਪਲ ਰਹੂ, ਸਾਦਗੀ ਹੋਊ।
ਸਿੰਪਲ, ਸਾਦਗੀ।
ਜਿੰਨਾ ਭਰਿਆ ਹੋਊ, ਜਿੰਨਾ ਤਕੜਾ ਬੰਦਾ ਹੋਊ, ਤੇ ਜਿਹੜਾ ਸਿਰੇ ਦਾ ਨੰਗ ਹੋਊ, ਉਨੀਆਂ ਉਹਦੀਆਂ ਮੁੱਛਾਂ ਤਾਂਹ ਨੂੰ, ਓਨੇ ਹੀ ਉਹਦੇ ਕੋਲ ਵੱਡੀ ਗੱਡੀ, ਤੇ ਵਿੱਚੋਂ ਗੂਠੇ ਲਾ ਲਾ ਕੇ ਖੋਖਲੇ ਹੋਏ ਪਏ ਹੁੰਦੇ। ਕਿਸੇ ਨੇ ਲਿਮਟ 50 ਲੱਖ ਦੀ ਚੱਕੀ ਹੈ, ਕਿਸੇ ਨੇ ਕਰੋੜ ਦੀ ਚੱਕੀ ਹੈ।
ਹਾਂ,
ਜਾ ਕੇ ਬੈਂਕ ਦੇ ਵਿੱਚ ਉਹੀ 50 ਲੱਖ ਦਾ, 40 ਲੱਖ ਦਾ ਵਿਆਜ ਹੀ ਭਰੀ ਜਾਂਦੇ ਆ। ਲਿਮਟ ਭਰਨ ਦੀ ਤਾਂ ਉਹਨਾਂ 'ਚ ਹਿੰਮਤ ਹੀ ਨਹੀਂ। ਇਹ ਸਾਡੀ
ਹਾਂਜੀ, ਦੇਖ ਲਈ ਵੀਡੀਓ ਡਿਪਟੀ ਸਾਹਿਬ ਦੀ, ਬਿਲਕੁਲ ਸੱਚ ਗੱਲ ਆ ਇਹ।
ਕੱਲੀ ਕੱਲੀ ਗੱਲ ਡਿਪਟੀ ਸਾਹਿਬ ਦੀ 16 ਆਨੇ ਸੱਚ ਆ ਕਿ ਜਿੰਨਾ ਵੱਡਾ ਆਦਮੀ ਹੋਊਗਾ, ਉਨੀ ਛੋਟੀ ਗੱਡੀ ਹੋਊ, ਜਿੰਨਾ ਜ਼ਿਆਦਾ ਲਿਫਾਫਾ ਹੋਊਗਾ ਜਾਂ ਫੁਕਰਾ ਹੋਊਗਾ, ਉਨੀ ਜ਼ਿਆਦਾ ਵੱਡੀ ਗੱਡੀ ਹੋਊ। ਮੈਂ ਤੁਹਾਨੂੰ ਜਿਹੜੀ ਮੇਰੇ ਨਾਲ ਵਾਪਰੀ ਆ ਗੱਲ, ਤੁਹਾਨੂੰ ਮੈਂ ਉਹ ਦੱਸਣ ਜਾ ਰਿਹਾ। ਪਰਸੋਂ ਚੌਥੇ ਮੇਰਾ ਬੇਟਾ ਸਕੂਲੋਂ ਆਇਆ, ਮੈਨੂੰ ਕਹਿੰਦਾ, "ਪਾਪਾ, ਰਸਤੇ 'ਚ ਮੈਂ ਸੱਤ ਕਿ ਅੱਠ ਥਾਰਾਂ ਦੇਖੀਆਂ।" ਮੈਂ ਉਹਦਾ ਸਕੂਲ ਸਾਰਾ ਹੀ 5-6 ਕਿਲੋਮੀਟਰ ਤੇ ਆ ਤੇ ਪਿੰਡਾਂ ਦੇ ਵਿੱਚ ਦੀ ਰਾਹ ਤੇ ਸੱਤ ਅੱਠ ਥਾਰਾਂ, ਥਾਰ 17-18 ਲੱਖ ਦੀ ਆ ਮੇਰੇ ਖਿਆਲ ਨਾਲ। ਸੋ ਦੋਸਤੋ, ਵੀ ਕਹਿਣ ਦਾ ਮਤਲਬ ਵੀ ਇਹ ਜਿਹੜਾ ਕੁਛ ਡਿਪਟੀ ਸਾਹਿਬ ਨੇ ਆਪਾਂ ਨੂੰ ਦੱਸਿਆ, ਜੋ ਡਿਪਟੀ ਸਾਹਿਬ ਦੇ ਵਿਚਾਰ ਨੇ, ਬਿਲਕੁਲ ਸਹੀ ਨੇ, 16 ਆਨੇ ਸੱਚ ਨੇ। ਜਿੰਨਾ ਵੱਡਾ ਫੋਨ ਹੋਊਗਾ, ਉਨਾ ਹੀ ਵੱਡਾ ਨੰਗ ਹੋਊਗਾ। ਸੋ ਦੋਸਤੋ, ਜਿਹਦੇ ਕੋਲ ਵੱਡਾ ਫੋਨ ਹੁੰਦਾ ਨਾ, ਉਹ ਬਾਰ-ਬਾਰ ਕੱਢ ਕੱਢ ਕਦੇ ਕਾਊਂਟਰ ਤੇ ਰੱਖਦਾ, ਕਦੇ ਉੱਥੇ ਰੱਖਦਾ, ਕਦੇ ਐਂ ਵੀ ਲੋਕ ਦੇਖ ਲੈਣ। ਜਿਵੇਂ ਕਹਿੰਦੇ ਨੇ, ਘੁਮਾਰੀ ਆਪਦੇ ਭਾਂਡੇ ਨੂੰ ਬਾਰ-ਬਾਰ ਸਲਾਉਂਦੀ ਹੁੰਦੀ ਆ, ਉਹ ਕੰਮ ਇਹ ਹੁੰਦਾ। ਉਹੀ ਕੰਮ ਗੱਡੀ ਵਾਲਾ। ਮੇਰੀ ਵੀ ਥਿੰਕਿੰਗ ਸੇਮ ਆ ਤੇ ਤੁਹਾਡੀ ਦੋਸਤੋ ਕੀ ਆ ਕਿ ਜੋ ਡਿਪਟੀ ਸਾਹਿਬ ਨੇ ਗੱਲਾਂ ਕਹੀਆਂ ਨੇ, ਕੀ ਇਹ ਬਿਲਕੁਲ ਸਹੀ ਨੇ? ਜੇ ਤੁਹਾਨੂੰ ਸਹੀ ਲੱਗਦੀਆਂ ਨੇ ਤਾਂ ਵਿਚਾਰ ਦਿਓ, ਨਹੀਂ ਵੀ ਸਹੀ ਲੱਗਦੀਆਂ ਤਾਂ ਵੀ ਵਿਚਾਰ ਦਿਓ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਚੰਗੀ ਲੱਗੇ ਤਾਂ ਅਗਾਂਹ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।